ਯੁੱਧ ਨਸ਼ਿਆਂ ਵਿਰੁੱਧ ਛੇੜਿਆ ਕਿਹੜੇ ਕਿਹੜੇ ਲੱਕੇ ਜਿਹੜੇ ਜਿੱਥੇ ਜ਼ਿਆਦਾ ਲੱਗਦਾ ਫਿਰ ਉਹਨਾਂ ਨੇ ਕਿੜੀਆਂ ਕਿੜੀਆਂ ਕੋਠੀਆਂ ਤੇ ਮਹਿਲ ਪਾਰ ਰੱਖੇ ਨੇ ਸਾਰਾ ਕੁਝ ਨੋਟ ਕਰਕੇ ਫੇਰ ਕੰਮ ਸ਼ੁਰੂ ਕੀਤਾ ਅੱਜ ਰੋਜ਼ ਪੰਜੇ ਚੱਲਦੇ ਆ ਨਾ ਫਿਰ ਉਹਨਾਂ ਦੇ ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੇ ਕੁਝ ਨਜਾਇਜ਼ ਜੋ ਸਾਰੀ ਕੀਤੀ ਹੋਈ ਸੀਗੀ ਉਸ ਸੰਬੰਧੀ ਜਿਹੜੇ ਸਾਨੂੰ ਪੁਲਿਸ ਹੈਲਪ ਵੱਰੇ ਜਿਹੜਾ ਸੰਬੰਧੀ ਜਿਹੜਾ ਆਰਡਰਸ ਆਏ ਸੀਗੇ ਕਿ ਬੋਲੇ ਸﻢ ਦਾ ਦੇਣੀਆਂ ਜਿਹੜੀ ਇਹ ਨਜਾਇਜ਼ ਸਾਰੀ ਕੀਤੀ ਹੋਈ ਹੈ ਤੇ ਇੱਥੇ ਦੱਸਣਯੋਗ ਇਹ ਗੱਲ ਹੈ ਵੀ ਇਹ ਨਜਾਇਜ਼ ਸਾਰੀ ਹੀ ਨਹੀਂ ਨਜਾਇਜ਼ ਜਗ੍ਹਾ ਤੇ ਹੀ ਨਹੀਂ ਕੱਲੀ ਇਹ ਇੱਕ ਨਸ਼ਾ ਤਸਕਰ ਹੈਗੇ ਆ ਜਿੱਦਾਂ ਤੇ ਜਿਨ੍ਹਾਂ ਨੇ ਸਾਰੀ ਜਾਇਦਾਦ ਨਸ਼ੇ ਤੋਂ ਬਣਾਈ ਹੈ ਜਿਹੜੀ ਇੰਡੇਵਿਡ ਹਾ ਜਿਹੜਾ ਕੰਸਟਰਕਸ਼ਨ ਕੀਤੀ ਹੋਈ ਹੈ ਇਹ ਸਾਰੀ ਨਸ਼ੇ ਤੋਂ ਹੀ ਕੀਤੀ ਹੋਈ ਹੈ ਨਸ਼ੇ ਦੇ ਕਾਰੋਬਾਰ ਤੋਂ ਨਜਾਇਜ਼ ਜਿਹੜੇ ਪੈਸੇ ਕਮਾਏ ਹੋਏ ਇਹ ਕਲਾਸ਼ਕੌਰ ਪਤਨੀ ਸਵਰਨ ਸਿੰਘ ਵਸੀ ਮੋਹਲਾ ਚਾਹਬੇਰੀਆ ਜ਼ੀਰਾ ਇਹਦੇ ਕੋਲ ਇਹਦੇ ਤੇ 8 ਮੁਕਦਮੇ ਦਰਜ ਹੈ ਤੇ ਇਵੇਂ ਇਸ ਦੇ ਲੜਕੇ ਤੇ ਗੁਰਮੰਗਤ ਸਿੰਘ ਉਪੰਗਾ ਉਹਦੇ ਤੇ ਵੀ ਅਠ ਪਰਚੇ ਦਰਜ ਆ ਜਿਹੜੇ ਇਹ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਸੀ ਉਸ ਤੋਂ ਕਮਾਈ ਕੀਤੀ ਹੋਈ ਹੈ ਪਿਛਲੇ ਦਿਨਾਂ ਚ ਜੀਰੇ ਦੇ ਏਰੀਏ ਚ ਸਾਡੇ ਸੀਆਈਏ ਨੇ 5.5 ਕਿਲੋ ਜੜੀ ਹਿਰਨ ਬਰਾਮਦ ਕੀਤੀ ਆ 2 ਲੱਖ ਰੁਪਇਆ ਉਹਦੇ ਚ ਡਰਗ ਮਨੀ ਬਰਾਮਦ ਕੀਤੀ ਆ ਤੇ ਕਿੰਨੇ ਹੀ ਜਿਹੜੇ ਨਸ਼ਾ ਤਸਕਰ ਉਹਦੇ ਵਿੱਚ ਅਰੈਸਟ ਕੀਤੇ ਆ ਤੇ ਸਾਡੀ ਜਿਹੜੀ ਓਵਰ ਆਲ ਅਸੀਂ ਬਹੁਤ ਹੀ ਵਧੀਆ ਜਿਹੜੀ ਕਾਰਗੁਜ਼ਾਰੀ ਚੱਲ ਰਹੀ ਹੈ ਸਾਡੇ ਅਸੀਂ ਨਸ਼ਾ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਹੈ ਉਹਦੇ ਵਿੱਚ ਫਿਰੋਜ਼ਪੁਰ ਪੁਲਿਸ ਵੱਲੋਂ ਬਹੁਤ ਹੀ ਯੋਗਦਾਨ ਪਾਇਆ ਜਾ ਰਿਹਾ ਹੈ ਤੇ ਅਸੀਂ ਇਹਨਾਂ ਨੂੰ ਇਹਨਾਂ ਦੀ ਨੀਂਦਾਂ ਹਰਾਮ ਕੀਤੀ ਹੋਈਆਂ ਇਹਨਾਂ ਦਾ ਨਸ਼ੇ ਤਸਕਰਾਂ ਦੇ ਲੱਕ ਤੋੜ ਕੇ ਫਟਾਂਗੇ